ਅੱਜ ਸੰਡੇ ਸੀ ਤਾਂ ਲੇਟ ਹੋ ਗਿਆ ਕੱਲ ਜਾਂ ਪਰਸੋਂ ਤੱਕ ਵੀਪ ਲੱਗ ਜਾਣੀ ਹੈ ਗਾਣੇ ਜੇ ਆਪਾਂ ਅਗਲਾ ਭਾਈ ਜੀ ਇੱਕੋ ਬੈਠੇ ਆ ਸਾਰੇ ਪੰਚਾਇਤ ਬੈਠੀ ਆ ਆਪਣੇ ਸਰਪੰਚ ਬੈਠੇ ਨਾ ਪਿੰਡਾਂ ਦੇ ਬੀਜੇਪਾ ਜਰ ਭਾਈ ਗੀਤ ਨੂੰ ਹਟਾ ਦਿੱਗੇ ਜੇ ਅਸੀਂ ਗੀਤ ਬਣਾ ਚੱਕਰ ਗੀਤ ਤੋਂ ਮਦਦ ਲਾਉ ਮੈਂ ਕੰਪਨੀ ਨੂੰ ਗਾਣਾ ਵੇਚਦਾ ਸੀਗਾ ਜੀ ਸਹੀ ਦੱਸੋ ਮੈਂ ਉਹਨਾਂ ਕੋਲ ਪੈਸੇ ਲੈ ਲਏ ਪੈਸੇ ਲੈ ਲਏ ਉਹ ਗਾਣਾ ਕੰਪਨੀ ਦਾ ਹੋ ਗਿਆ ਮੈਂ ਉਹਨਾਂ ਨੂੰ ਐਨਓਸੀ ਦੇਈ ਬੈਠਾ ਗਾਣੇ ਦੀ ਹੁਣ ਕੀ ਹੈ ਜੀ ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਦਦੇ ਆਪਣਾ ਬਵਾਦ ਮਾੜਾ ਮਾੜਾ ਹੋਣ ਲੱਗਿਆ ਜਿੱਦ ਮੈਂ ਮਾਫੀ ਦੀ ਵੀਡੀਓ ਬਣਾਈ ਮੈਂ ਉਹਨੂੰ ਕਿਹਾ ਮੈਂ ਕਿਹਾ ਬਾਈ ਮੈਂ ਤੈਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਜੀ ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆ ਉਹ ਪੂਰਾ ਟੱਪਾ ਕੱਟ ਦਿਓ ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ ਉਹ ਇਹ ਸਾਡੇ ਕੋਲ ਐਨਓਸੀ ਆ ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ ਮਤਲਬ ਉਹ ਫਿਰ ਮੈਨੂੰ ਬਈ ਦੁੱਧੇ ਪਾਸੇ ਘੜੀ ਸੀ ਵੱਲ ਉਹਦੇ ਪਾਸੇ ਹਾਂ ਮੈਂ ਮਤਲਬ ਜਮਾ ਵਿਚਾਲੇ ਪਦ ਗਿਆ ਜੀ ਨਹੀਂ ਚਲੋ ਜਿਓ ਬੀਪ ਲੱਗਦੀ ਉਹਦੇ ਨਾਲ ਬੀਪ ਨਾਲ ਵੀ ਕੱਟਿਆ ਜਾਂਦਾ ਉਹ ਚੜਦੀ ਕੱਟੇ ਜਾਂਦੇ ਆ ਬੀਪ ਨਾਲ ਕੱਟਿਆ ਜਾਂਦਾ ਜੀ ਜੇ ਬੀਪ ਲੱਗਦੀ ਆ ਹਾਂ ਆ ਮਰੇ ਮੇਰੇ ਮੇਰੇ ਨਾਲ ਜੇ ਇੱਕ ਮਿੰਟ ਬਈ ਜੀ ਗਲਾਬਾ ਜੀ ਇੱਕ ਮਿੰਟ ਬਈ ਜੀ ਜਮੇ ਸਾਰੇ ਸਾਹਿਬ ਗਲਾਬਾ ਜੀ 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 ਕਿੰਨੇ ਫਲ ਹੋਰ ਆਪਣੇ ਅ ਡੇਡ ਮਿਲੀਏ ਡੇਡ ਮਿਲੀਏ ਜੀ ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਹੋਨੇ ਆ ਸਾਰੇ ਸਾਰੇ ਵਿੱਚ ਅੱਗੇ ਵੀ ਤਰਖਾ ਮਾਲੋ ਜੀ ਨਹੀਂ ਕਰਿਆ ਨਹੀਂ ਨਹੀਂ ਸੁਣਦੇ ਆ ਅਸੀਂ ਸੁਣ ਚਾਹੁੰਦੇ ਆ ਜੀ ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਘਰ ਸਰਪੰਚ ਦਾ ਜੀ ਉਹਨੇ ਸਾਡੀ ਬਹੁਤ ਤੌਰ ਬਣਾਈ ਗਏ ਪਰ ਭਾਈ ਆ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਨਿੱਕੇ ਨਿੱਕੇ ਜਵਾਬ ਬੇਇੱਜ਼ਤੀ ਕਰਦਾ ਮੈਂ ਤੁਹਾਨੂੰ ਦੱਸਦਾ ਜੀ ਮੈਂ ਮੈਂ ਤੁਹਾਨੂੰ ਦੱਸਦਾ ਜੀ ਮੈਂ ਆ ਵੀ ਗੱਲ ਮੇਰੀ ਕਿ ਸਰਪੰਚ ਵੀਰ ਨਾਲ ਗੱਲ ਹੋਈ ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ ਇਹ ਕੀ ਸੀਨ ਹੋਇਆ ਜੀ ਅਹੀਂ ਨਾ ਜਦੋਂ ਗਾਣਾ ਕੀਤਾ ਜੀ ਅਸੀਂ ਬੈਠੇ ਸੀਗੇ ਸਟੂਡੀਓ ਜੀ ਮੇਰੇ ਆਲੇ-ਦਾਲ ਨਾ 4-5 ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਨੇ ਉਹ ਮੇਰੇ ਕੋਲੇ ਬੈਠੇ ਸੀ ਉਹ ਬੈਠੇ-ਬੈਠੇ ਜਦੋਂ ਅਸੀਂ ਗਾਣਾ ਕੀਤਾ ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼ ਮੈਂ ਯਾਰ ਮੈਂ ਸਰਪੰਚ ਵਾਲੀ ਗੱਲ ਤੇ ਕੋਈ ਬਵਾਦ ਤਾਂ ਨਹੀਂ ਹੋ ਜੂ ਤੇ ਮੈਂ ਇਹ ਚੀਜ਼ ਤੋਂ ਜਾਣ ਗਿਆ ਜੀ ਮੈਂ ਬਹੁਤ ਟਲਦਾ ਕਿਉਂਕਿ ਮੈਂ ਵਿਆਹੂ ਕੀਤਾ ਨਾ ਮੇਰੀ ਥੋੜੀ ਜਿਹੀ ਸ਼ਬੀ ਚਲੋ ਲੋਕ ਮੈਨੂੰ ਪਿਆਰ ਕਰਦੇ ਆ ਮੈਂ ਉਹ ਚੀਜ਼ ਕਰਕੇ ਜਿਹੜਾ ਕਾਲੀ ਤੇ ਨਾਲ ਜੁੜੇ ਹੋਇਆ ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ 'ਤੇ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਬਵਾਦ ਨਾ ਹੋ ਜੇ ਮੈਨੂੰ ਸਾਰੇ ਕਹਿੰਦੇ ਨਹੀਂ ਨਹੀਂ ਯਾਰ ਐਡੀ ਗੱਲ ਦੀ ਕੀ ਟੈਨਸ਼ਨ ਨਾਲ ਕਰ ਲੋ ਕਹਿੰਦੇ ਐਡਾ ਮਸਲਾ ਨਹੀਂ ਹੁੰਦਾ ਮੈਂ ਉਹਨਾਂ ਨੂੰ ਫੇਰ ਪੁੱਛਿਆ ਮੈਂ ਕਿ ਕੋਈ ਚੱਕਰ ਨਾ ਹੋਵੇ ਉਹ ਕਹਿੰਦੇ ਨਹੀਂ ਨਹੀਂ ਯਾਰ ਵੀ ਐਡੇ ਮਸਲੇ ਨਹੀਂ ਸਾਨੂੰ ਲੱਗੀ ਨਹੀਂ ਉਹ ਹੁਲਚਾ ਤੁੰਗਿਆਣਾ ਉਹ ਪਰ ਉਹੀ ਗੱਲ ਆ ਨਾ ਜੀ ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਗਾ ਸੋਚਿਆ ਹੀ ਨਹੀਂ ਮੈਂ ਮੈਂ ਕਹਾਂ ਯਾਰ ਆਪਣੇ ਵੱਡੇ ਭਰਾ ਮੈਂ ਤੁਹਾਨੂੰ ਨਹੀਂ ਗਿਆ ਮੈਂ ਕਹਾਂ ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ ਜਾਂ ਜਿਵੇਂ ਵੀ ਲਾ ਲਓ ਚਲੋ ਹਨਾ ਮੈਂ ਉਹਨਾਂ ਦੀ ਰਾਏ ਸੁਲਾ ਕਰਕੇ ਮੈਂ ਮੰਨ ਗਿਆ ਮੈਂ ਜੀ ਵੀਰੇ ਬਾਈ ਬੰਦੇ ਆ ਬਾਈ ਕਹਿੰਦਾ ਯਾਰ ਮੈਂ ਦੇਖੋ ਮੈਂ ਉਹਨਾਂ ਨੂੰ ਬੇਰਵਾ ਦਿੱਤਾ ਮਹਾ ਜੀ ਅਸੀਂ ਕਾਫੀ ਟਾਈਮ ਆ ਜੀ ਆਪਾਂ ਬਾਈ ਆਪਾਂ ਹਾਂ ਜੀ ਨਾ ਜੀ ਜੀ ਕਿਉਂਕਿ ਤੋਂ ਬਾਅਦ ਬਾਈ ਤੁਸੀਂ ਇੱਧਰ ਹੋ ਗਏ ਅਸੀਂ ਚੌਕਬੀਲ ਦੇ ਰੇਜ ਪੈ ਗਏ ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਜੀ ਇੱਕ ਜੁਰਮ ਦਾ ਨਾਮ ਲੈਂਦਾ ਸੀ ਕਰਨਾ ਜੁਰਮ ਦਾ ਮੈਂ ਕਿਹਾ ਵੀ ਅਸੀਂ ਪਤਾ ਕੀ ਇਹ ਪ੍ਰਧਾਨ ਜੀ ਨੇ ਇੱਧਰ ਬੈਠੇ ਪ੍ਰਧਾਨ ਜੀ ਅਸੀਂ ਕਹਿੰਦੇ ਆਪਾਂ ਦੱਸ ਕੇ ਸਰਪੰਚ ਬਣਾ ਕੇ ਆਪਣੀ ਜੀ ਜੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆ ਜਿਹਨੂੰ ਮਸਲ ਨੂੰ ਉੱਥੇ ਬੈਠ ਕੇ ਆਪਾਂ ਹੁੰਦਾ ਮੈਂ ਤੁਹਾਨੂੰ ਦੱਸਦਾ ਜੀ ਮੈਨੂੰ ਜਿੱਦੇ ਪਹਿਲੇ ਦਿਨੇ ਹੀ ਹੋਇਆ ਨਾ ਜੀ ਮੈਨੂੰ ਆਪਣੇ ਦੋਸਤਾਂ ਮੁੰਡੇ ਉਹਨਾਂ ਦਾ ਫੋਨ ਆਇਆ ਮੈਨੂੰ ਕਹਿੰਦੇ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਾਇਆ ਕੋਈ ਸਰਪੰਚਾ ਇਹਦੇ ਵੀ ਉਹ ਵੀ ਦੋ ਚਾਰ ਸਰਪੰਚ ਇਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜੋ ਬਣਾ ਕੇ ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ ਉਹ ਕੀ ਹੋਇਆ ਮੈਂ ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ ਮੈਂ ਉੱਧਰ ਬਿਜ਼ੀ ਹੋ ਗਿਆ ਜੀ ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ ਤੇ ਉਹ ਐ ਕਰਦੇ ਕਰਦੇ ਲੇਟ ਹੋ ਗਿਆ ਜੀ ਕੰਮ ਤੇ ਸਵੇਰ ਨੂੰ ਇਹ ਜਿਆਦਾ ਗੱਲ ਵਧ ਗਈ ਸਵੇਰੇ ਫਿਰ ਮੈਂ 11 ਵਜੇ ਮੈਂ ਵੀਡੀਓ ਪਾਤੀ ਵੀ ਜੇ ਕਿਸੇ ਨੂੰ ਮਿਲਦੀ ਹੈ ਭਾਈ ਭਾਈ ਆਈ ਹੈ ਭਾਈ ਆਈ ਹੈ ਬਹੁਤ ਵਧੀਆ ਬਹੁਤ ਵਧੀਆ ਜੀ ਕੋਈ ਗੱਲ ਨਹੀਂ ਮਿਲੀ ਨਹੀਂ ਪੀਏ ਚੱਲ ਭਾਵੇਂ ਕੀ ਆ ਰੋੜਾ ਮਨ ਲਗੇ ਚਲੋ ਜਦੋਂ ਵੀ ਆਪਾਂ ਵਰਲਡ ਬੰਦੇ ਨਿਤਾਬਕ ਚੱਲ ਅੱਜ ਤੁਸੀਂ ਟੌਪ ਤੇ ਨਹੀਂ ਨਹੀਂ ਚਲੋ ਸਾਡੇ ਬਰਾਜ ਦੀ ਲੋਕਾਂ ਦੀ ਯਾਰ ਬੀ ਗੱਲਦਾ ਉਹ ਗੱਲ ਜੋ ਤੁਸੀਂ ਛੋਟਿਆਂ ਨੂੰ ਹੋਏ ਗੱਲ ਚੱਲਦੀ ਆ ਤ ਉਹ ਗੱਲ ਇੱਕ ਵੱਡਾ ਇਸ਼ੂ ਬਣੇ ਬਣਨੀ ਆ ਉਹ ਸਾਡਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ ਉਹ ਸਾਡਾ ਨਾਈਂ ਚੱਲਦਾ ਨਹੀਂ ਚੱਲਦਾ ਉਹ ਜਿਹੜਾ ਬੰਦਾ ਕਿਸੇ ਲੈਵਲ ਤੇ ਹੁੰਦਾ ਨਾ ਉੱਥੋਂ ਗੱਲੇ ਡਾਇਨਾਮਿਕ ਚੱਕੀ ਜਾਂਦੀ ਪੰਜ ਕਿਹੜਾ ਆਏ ਜੀ ਆਪਾਂ ਨਾ ਹੁਣ ਬਾਈ ਗਲਾਮ ਸਾਡੇ ਜ਼ਿਲ੍ਹੇ ਦੀ ਮਾਣ ਅਸੀਂ ਵੀ ਮਾਣ ਕਰਦੇ ਸਾਡੇ ਥੱਪੜ ਬੱਜੀ ਆ ਮੈਂ ਹੋਰ ਦੱਸਦਾ ਮੈਂ ਹੋਰ ਦੱਸਦਾ ਜੀ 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 ਮੇਰੇ ਜੀ ਤਿੰਨ ਪ੍ਰੋਗਰਾਮ ਲੱਗੇ ਜੀ ਜਿੱਦ ਦੇ ਗਾਣਾ ਹੈ ਤੇ ਜਿੱਦ ਦੇ ਵਾਗ ਹੋਇਆ ਉਦੋਂ ਦੇ ਦੋ ਲੱਗੇ ਆ ਜੀ ਅੱਜ ਵੀ ਤੁਸੀਂ ਮੇਰੇ 2.5 ਘੰਟਿਆਂ ਦਾ 3 ਘੰਟੇ ਮੈਂ ਗਾ ਗਿਆ ਜੀ 3 ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ ਮੈਨੂੰ 10 ਵੀਰਾਂ ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ ਮੈਂ ਗਾਣਾ ਨਹੀਂ ਗਾਇਆ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਵਾਂਗਾ ਚਲੋ ਇਹ ਤੇ ਬਾਈ ਜੀ ਹੋਰ ਚੀਜ਼ਾਂ ਬਾਈ ਜੀ ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ ਜੀ ਜੀ ਦੇਖੋ ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਆਂ ਜਾਂ ਅਸੀਂ ਤੁਹਾਡੇ ਤੁਸੀਂ ਕਿਹਨੂੰ ਵੀ ਸਾਡੇ ਉਡਾ ਮੈਟਰ ਸੋਲਵ ਕਰ ਦੋ ਜੀ ਬਾਈ ਜੀ ਜਿਵੇਂ ਰੀਲਾਂ ਨੇ ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜੀ ਜਿਵੇਂ ਵੀ ਹੈ ਨਾ ਉੱਥੇ ਵੀ ਚੇਂਜ ਹੋ ਜਾਊਗਾ ਜੀ ਰੀਲਾਂ ਦੇ ਵੀ ਚੇਂਜ ਹੋ ਜਾਊਗਾ ਜੀ ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ ਪਰ ਚੱਕਰ ਇਹ ਹੈ ਜੀ ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ ਚ ਡਾਊਨਲੋਡ ਹੋ ਗਿਆ ਜੀ ਉਹਦਾ ਕੋਈ ਹੱਲ ਨਹੀਂ ਹੈਗਾ ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕਰ ਨੂੰ ਅਸੀਂ ਮੰਗ ਕੇ ਦੇ ਰਹੇ ਹਾਂ ਕਿਉਂਕਿ ਬਾਈ ਜੀ ਹੁਣ ਤੁਸੀਂ ਲੋਕ ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੂੰ ਜੀ ਜੀ ਅਸੀਂ ਬਾਈ ਜੀ ਸਗਣ ਜੀ ਕਿਸੇ ਦੇ ਥਰੂ ਭੇਜਿਆ ਜੀ ਕਿਉਂਕਿ ਬਾਈ ਜੀ ਕਾਰਨ ਇਹ ਆ ਕੱਲ ਨੂੰ ਅਸੀਂ ਦੁਬਾਰੇ ਬੰਗਲ ਲਾਵਾਂਗੇ ਸਾਡੇ ਜੇ ਕਮੀ ਹੋਣਗੇ ਅਸੀਂ ਵੀ ਹਾਰਾਂਗੇ ਕਿਉਂਕਿ ਜਿੱਤ ਹਾਰ ਸੌਰੀ ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ ਮਤਲਬ ਕੱਲ ਨੂੰ ਜਾਵਾਂਗੇ ਅਗਲਾ ਦੇਖ ਕੇ ਲੱਗਦਾ ਹੁੰਦਾ ਯਾਰ ਲਵਾ ਕੀਤਾ 150 ਬੇਟੀ ਜੀ ਉੱਥੇ ਬਈ ਜੀ ਸੋਰ ਲਾਗੇ ਉੱਥੇ ਬੰਗਾ ਕੀ ਆ ਬਈ ਵਜਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਣ ਸਾਨੂੰ ਵਜਾ ਥੋੜੀ ਬਣ ਗਈ ਨਹੀਂ ਨਹੀਂ ਠੀਕ ਹੈ ਉੱਥੇ ਮਰ ਨੰਬਰ ਉਹਨਾਂ ਵਾਲਾ ਕੰਮ ਹੋ ਜਾਂਦਾ ਜੀ ਜੀ ਨਹੀਂ ਨਹੀਂ ਬਾਈ ਲੱਗ ਜਾਨੀ ਕੱਲ ਨੂੰ ਕੱਲ ਨੂੰ ਵੀ ਬਲ ਲੱਗ ਜਾਨੀ ਨਾ ਆ ਸਵੇਰੇ ਮਾਰਨਿੰਗ ਲੱਗ ਜੂ ਸਾਡੇ ਸਵੇਰੇ ਮਾਰਨਿੰਗ ਵੀਰੇ ਪਹਿਲਾਂ ਤੁਸੀਂ ਬਾਕੀ ਦਿਮਾਗ ਵੀਰੋ ਥੋੜਾ ਬਹੀ ਇੱਕ ਮੇਰਾ ਜਿਹੜੀ ਮਾਲਕ ਨੇ ਨਹੀਂ ਤੁਹਾਨੂੰ ਸੋਭਾ ਦਿੱਤੀ ਆ ਵੀਰੇ ਬਣੇ ਮੇਰੀ ਪਰਸਨਲੀ ਰਿਕਵੈਸਟ ਆ ਤੁਹਾਨੂੰ ਅੱਗੇ ਤੋਂ ਕਿਸੇ ਵੀ ਐਸੇ ਜਿਹੇ ਵਿਵਾਦ ਚ ਫਸਣ ਤੋਂ ਪਹਿਲਾਂ ਤੂੰ ਦਾ ساری 20 ਆਰੀ 100 ਆਰੀ ਮੈਂ ਮੈਂ ਤੁਹਾਨੂੰ ਦਾ ਹੁਣ ਤੁਸੀਂ ਮੇਰਾ ਮੇਰਾ ਗਾਣਾ ਸੁਣੋ ਕੋਈ ਨਿਕਲ ਸਭ ਤੇ ਕੋਈ ਕਈ ਆਰੀ ਆਪਣੇ ਲਈ ਵੱਡੀ ਗੱਲ ਬਣਨਾ ਮੇਰਾ ਗਾਣਾ ਸੁਣੋ ਬੰਦਾ ਉਹਦਾ ਕੋਈ ਹਾਰਿਆ ਹੋਆ ਸਰਪੰਚੀ ਆਦਾ ਕਹਿੰਦਾ ਚੱਕ ਦੇਗਾ ਮੇਰਾ ਉਹ ਗਾਣਾ ਮੇਰਾ ਗਾਣਾ ਸੁਣੋ ਹਾਂਜੀ ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ ਗੁਰੂਆਂ ਦੇ ਜੰਨੇ ਸਿੰਘ ਸ਼ਹੀਦ ਹੋਏ ਮੈਂ ਗਾਣਾ ਕੀਤਾ ਮੇਰਾ ਗਾਣਾ ਕੱਲ ਜਾਂ ਪਰਸ ਨੂੰ ਆਉਣਾ ਜੀ ਉਹ ਗਾਣਾ ਮੈਂ ਏਸੀ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀ ਜੀਵੀਆਂ ਨੂੰ ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀ ਵਾਲਿਆਂ ਨੂੰ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਕਿਸੇ ਪੁਰਾਣ ਜਨਮ ਦਾ ਹਨਾ ਵੀ ਦੁਬਾਰੇ ਇਹ ਚੀਜ਼ ਕੋਈ ਬੁਵਾਉਣਾ ਕੋਈ ਗੱਲ ਹੈ ਬਈ ਬਹੁਤ ਸੁਣਾ ਪਰ ਉਹ ਗੱਲ ਪਰ ਉਹ ਗਾਣਾ ਇਤਿਹਾਸਕ ਹੈ ਜੀ ਅਸੀਂ ਵੀਡੀਓ ਤੇ ਲਾਈ ਬੈਠੇ ਹਾਂ 7-8 ਲੱਖ ਦਾ 10 ਲੱਖ ਰੁਪਇਆ ਮਤਲਬ 15-16 ਲੱਖ ਰੁਪਇਆ ਲੱਗ ਜਾਵੇ ਗਾਣੇ ਦਾ ਮੈਂ ਉਹ ਗਾਣਾ ਫੇਰ ਵੀ ਰੋਕ ਲਿਆ ਮੈਂ ਕਿ ਨਹੀਂ ਹੈ ਤਾ ਨੂੰ ਕੋਈ ਬਗਾਲ ਨਹੀਂ ਚਲੋ ਇਹ ਤੋਂ ਵੱਡਾ ਬਗਾਲ ਨਾ ਜਾਉਂਦਾ ਜਿਹੜਾ ਆਪਣਾ ਐਕਟਾ ਤੇਜ ਆ ਉਹਦੇ ਤੇ ਛੋਟੀਆਂ ਆਪਦੀਆਂ ਰੀਲਾਂ ਵੀ ਪਈਆਂ ਦੀਆਂ ਨੇ ਨਹੀਂ ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ ਲਓ ਤੁਸੀਂ ਉਹ ਤੇ ਛੋਟੇ ਜਿਹੜੇ ਪੇਜ ਤੋਂ ਨਹੀਂ ਆਉਂਦਾ ਤੁਸੀਂ ਲਾਇਬ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਲਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ ਮੈਨੂੰ ਚੋਣ ਵਾਲੇ ਜੇ ਤੁਸੀਂ ਮੈਨੂੰ ਚਾਹੁੰਦੇ ਹੋ ਇੰਨਾ ਕਿ ਮਾਨਸਰਕਾਰ ਦਿੱਤਾ ਤੈਨੂੰ ਤੁਸੀਂ ਡਿਲੀਟ ਕਰ ਦਿਓ ਕਿਤੇ ਵੀ ਡੀਜੇ ਤੇ ਜਾਂ ਕਿਸੇ ਵੀ ਟੈਟ ਟਰਾਲੀ ਤੇ ਨਹੀਂ ਚਲਾਉਣਾ ਉਹ ਮੈਂ ਕੋਈ ਨਹੀਂ ਮੈਂ ਸਟੋਰੀ ਬਣਾਉਣਾ ਮਸਲਾ ਬਣਦਾ ਆਪਾਂ ਕੋਈ ਰਾਜੇ ਸਿਕਰ ਕੋਈ ਬੰਦ ਉਹ ਤੋਂ ਛੋਟਾ ਸੀ ਇੱਕ ਬਈ ਜੀ ਬੇਨਤੀ ਹੋਰ ਸੀ ਗਲਬੂ ਦੀ ਜੀ ਕਈ ਵਾਰੀ ਆਇਆ ਹੁੰਦਾ ਵੀ ਪਤਾ ਨਹੀਂ ਸਾਰੇ ਸਰਪੰਚਾਂ ਕੇ ਕੋਈ ਉਸੇ ਇਦਾਂ ਦਾ ਬੋਲਣਗੇ ਦੇਖੋ ਜਰਾ ਅਸੀਂ ਵੀ ਤੁਹਾਡੇ ਤੁਸੀਂ ਸਾਡੇ ਕੋਲ ਆਫਟੇ ਬਣਦੇ ਆ ਦੇਖੋ ਅਸੀਂ ਮੈਨੂਲ 5 10 ਕੇ ਸਰਪੰਚ ਹੀ ਆਇਆ ਹੈ ਹਨਾ ਵੀ ਕੱਲ ਨੂੰ ਅਸੀਂ ਰੱਖਿਆ ਵੈਸੀਗਾ ਪ੍ਰੋਗਰਾਮ ਇੱਥੇ ਜੀ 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 ਇਹ ਸਾਰੀ ਦੀਸ ਹੈ ਉਹਨੂੰ ਕਿਉਂਕਿ ਅਸੀਂ ਭਾਈ ਜਿਹੜਾ ਚਲੋ ਠੀਕ ਆ ਤੁਸੀਂ ਸਰਟੀਫਾਈ ਹੋਗੇ ਜਨਨੇ ਵੀ ਸਰਪੰਚਾ ਸਾਡੇ ਦੇਖੋ ਇਦਾਂ ਹੀ ਰਿਸਪੈਕਟੇਬਲ ਆ ਸਾਰੇ ਹੈ ਨਾ ਜੀ ਸਾਨੂੰ ਮੋਤਵਰ ਲੋਕਾਂ ਨੇ ਸਾਨੂੰ ਮੋਤਵਰ ਬਣਾਇਆ ਸਾਰੇ ਅਸੀਂ ਰਿਸਪੈਕਟ ਕਰਦੇ ਕੋ ਦੂਜੇ ਦੀ ਕਾਨੂੰ ਭਾਈ ਤੁਸੀਂ ਟਾਈਮ ਕੱਢੋ ਵਿੱਚ ਦੀ ਨਾ ਇਸੇ ਤਰ੍ਹਾਂ ਆ ਕੇ ਕਿਉਂਕਿ ਅਸੀਂ ਵੀ ਕਹਾਂ ਵੀ ਕੱਲ ਦੀ ਤਾਂ ਮੇਰੀ ਮਜਬੂਰੀ ਆ ਤੁਹਾਡੇ ਪੈਰੀ ਹੱਥ ਲਾ ਕੇ ਨਹੀਂ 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 ਪਤਾ ਕੀ ਹੈ ਜੀ ਕੱਲ ਨੂੰ ਮੇਰਾ ਨਹੀਂ ਮੈਂ ਆਉਂਦਾ ਅਸੀਂ ਭਾਈ ਜੇ ਕੱਲ ਨੂੰ ਅਸੀਂ ਮੰਗ ਪੱਤਰ ਦੇ ਦੰਦੇ ਆ ਵੀ ਅਸੀਂ ਭਾਈ ਮੰਗ ਪੱਤਰ ਮੰਗਦੇ ਵੀ ਆ ਚੀਜ਼ ਸਾਡੇ ਬੰਦ ਹੋਣੇ ਚਾਹੀਦੇ ਆ ਉਹ ਤੁਸੀਂ ਕਰ ਹੀ ਰਹੇ ਹੋ ਹਾਂ ਜੀ ਮੋਤਵਾਦ ਭਾਈ ਦੀ ਕਾਰਨ ਕੀ ਆ ਦੱਸੋ ਅਸੀਂ ਮਾਫੀ ਮੰਗਾਉਣ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟੇ ਪੱਟਾ ਨਹੀਂ ਫਿਰਦਾ ਨਹੀਂ ਨਹੀਂ ਸਟਾਰ ਲੱਗਣਾ ਜਾਂ ਰਹਿਣੇ ਆ ਬਈ ਤੁਹਾਨੂੰ ਮਤਲਬ ਮੈਂ ਉਹ ਉਸੇ ਚੀਜ਼ ਕਰਕੇ ਅਸੀਂ ਵੀਡੀਓ ਪਾਈ ਆ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ ਬਿਲਕੁਲ ਤੇ ਮੈਨੂੰ ਮਾਫ਼ ਕਰਨਾ ਤੁਸੀਂ ਛੋਟੇ ਲੋਕ ਨਹੀਂ ਹੁੰਦੇ ਚਲੋ ਆਪਣਾ ਪਰਾਪਾ ਇੱਥੇ ਰਹਿਣਾ ਬਾਈ ਮੰਨਣਾ ਹੀ ਵੱਡੀ ਹੁੰਦੀ ਹੈ ਵੱਡੀ ਗੱਲ ਹੈ ਨਾਲੇ ਪਾਈ ਪਤਾ ਕੀ ਹੈ ਜ਼ਿੰਦਗੀ ਦਾ ਕੋਈ ਪਤਾ ਨਹੀਂ ਨਾਲੇ ਨਾਲ ਬਾਈ ਰੌਲਾ ਪਤਾ ਕੀ ਹੈ ਆਈ ਜਿਹ ਬੰਦਾ ਆਪਣਾ ਹਾਂ ਬਿਲਕੁਲ ਬਾਈ ਕੋਈ ਪਤਾ ਨਹੀਂ ਬਾਈ ਅੱਜ ਅਸੀਂ ਨਾ ਬੋਲਣ ਲੱਗੇ ਸੀ ਜਦੋਂ ਕੱਲ ਅਸੀਂ ਪੱਤਰਕਾਰ ਸਾਹਿਬ ਆਏ ਹੋਏ ਸੀ ਵੀ ਉਹਨਾਂ ਵਾਸਤੇ ਅਸੀਂ ਕਿੰਨਾ ਕੁ ਦਿਲ ਸੰਜੋਲੇ ਗਏ ਆ ਜੀ ਜੀ ਤੇ ਬਾਈ ਅੱਜ ਤੁਸੀਂ ਸਾਡੇ ਸਾਡੇ ਕਰਾਂ ਦੀ ਸਾਲਵਾਂ ਨੂੰ ਰੱਬ ਨਾ ਕਰ 1921 ਹੋ ਗਈ ਅਗਲਾ ਕਹਿੰਦੇ ਸਰਪੰਚਾਂ ਐ ਕਰਦੇ ਸੀ ਬਾਈ ਪਤਾ ਕੀ ਕਾਰ ਕਰਾਦਾ ਮੈਨੂੰ ਬਹੁਤ ਸੀਰੀਅਸ ਲੈਵਲ ਤੇ ਨੇੜੇ ਜਾਂਦਾ ਗਾਫ ਸੀ ਤੁਸੀਂ ਜਿਹੜੀ ਗੱਲ ਦੀ ਹਾਂਜੀ ਨਾ ਕਰ ਪੇਡ ਤੇ ਮੇਰੇ ਕੋਲ ਪੇਡ ਵਿੱਚ ਪੇਡ ਮਾਰੀ ਸਾਲਵਾਂ ਨੂੰ ਬਾਈ ਨਾ ਇਹਨਾਂ ਉੱਤੇ ਚੱਕ ਰਹੇ ਹਾਂ ਕਿਉਂਕਿ ਬਰਨਾਲੇ ਦੇ ਕਲਾਕਾਰ ਬਹੁਤ ਬਹੁਤ ਕੋਈ ਨਹੀਂ ਕਿ ਨੂੰ ਸਪੋਰਟ ਕਰਦੇ ਆ ਸਾਰੇ ਭਰਾ ਤੁਹਾਨੂੰ ਸਪੋਰਟ ਕਰਦੇ ਆ ਕੋਈ ਇਹੋ ਜੀ ਗੱਲ ਨਹੀਂ ਬਹੁਤ ਤਾਂ ਬਸ ਇਸ ਕਾਰਨ ਸਾਰਿਆਂ ਦਾ ਦਿਲ ਦੁਖਿਆ ਗਿਆ ਪੰਜਾਬ ਨੂੰ ਇੱਫਾ ਹੀ ਕਰਦੇ ਕਦੋਂ ਤੁਸੀਂ ਟਾਈਮ ਦੇ ਦੋ ਬਾਈ ਹਨਾ ਕੱਲ ਨੂੰ ਆ ਸਾਲ ਤੁਸੀਂ ਟਾਈਮ ਦੇ ਦਿਓ ਤੁਸੀਂ ਮੈਨੂੰ ਤੁਹਾਡਾ ਨੰਬਰ ਦੇ ਦਿਓ ਜਿਹੜੇ ਮੈਂ ਮੋਡ ਕਰ ਲਓ ਤੁਸੀਂ ਬੰਦੇ ਤੁਸੀਂ ਸੋ ਕੱਲ ਨੂੰ ਜਦੋਂ ਗਾਣਾ ਆਪਣੇ ਤੁਹਾਡੇ ਮੜੇ ਸੁਣਾਈ ਕਰੇ ਮਾੜੇ ਕਰੇ ਮਾੜੇ ਬੇਨਤੀ ਕਰ ਲਈ ਕਹਿੰਦੀ ਹੁਣ ਮੈਂ ਛੋਟੀ ਮੈਂ ਵੀ ਗੱਲ ਕਰਦਾ ਦੇਖੋ ਅਸੀਂ ਵੀ ਪੱਤਰਕਾਰ ਨੈਸ਼ਨਲ ਪੱਤਰਕਾਰ ਆ ਦੇਖੋ ਸੋਡੇ ਹੁਣ ਵਿਆਹ ਕੀਤਾ ਸਾਨੂੰ ਹੀ ਬਹੁਤ ਖੁਸ਼ੀ ਆ ਰਹੀ ਯਾਰ ਬੜਾਈ ਨੇ ਯਾਰ 23 ਕੁੜੀ ਦਾ ਬਹੁਤ ਵਧੀਆ ਦਿੱਤਾ ਕਰਨ ਦੇਖੋ ਅਸੀਂ ਸੋਡੇ ਗੁਰੂ ਘਰ ਤੋਂ ਚੱਲ ਕੇ ਸੋਡੇ ਘਰ ਤੱਕ ਪਹੁੰਚੇ ਮੰਨਦੇ ਯਾਰ ਗੇਟ ਬੰਦ ਕਰ ਲਏ ਦੱਸੋ ਯਾਰ ਥੋੜੇ ਨਾਲ ਗਿਆ ਮੈਂ ਬਾਈ ਜੀ ਸਟੋਰੀ ਤੁਸੀਂ ਆਪ ਦੀ ਚੈੱਕ ਕਰੋ ਥੋੜੇ ਨਾਲ ਮੈਂ ਤੁਰਨੇ ਜਾਣਾ ਉਹ ਮੈਂ ਤੁਹਾਨੂੰ ਦੱਸਦਾ ਬਾਈ ਮੈਨੂੰ ਤੁਹਾਨੂੰ ਬਾਈ ਪਤਾ ਕੀ ਸਾਨੂੰ ਸਿਸਟਮ ਮੇਰੀ ਤਾਂ ਸੁਣੋ ਬਾਈ ਪੂਰੇ ਜ਼ਿਲ੍ਹੇ ਦੇ ਯਾਰ ਥੋੜੇ ਬਾਈ ਤੁਸੀਂ ਮੇਰੀ ਸੁਣੋ ਮੈਨੂੰ ਕੋਈ ਬਹੁਤ ਸੀਰੀਅਸ ਲੈਵਲ ਤੇ ਥ੍ਰੈਟ ਆ ਤੁਸੀਂ ਸਮਝਦੇ ਹੋ ਬਾਈ ਮੈਨੂੰ ਇੰਨਾ ਸੀਰੀਅਸ ਲੈਵਲ ਤੇ ਤਰਾਟ ਤੋਂ ਅਵਾੜ ਬੈਠੇ ਹੋ ਪਰ ਪਤਾ ਕੀ ਹੈ ਬਾਈ ਮੈਂ ਹੁਣ ਕਈ ਬੰਦੇ ਘਰੇ ਆਉਣ ਕਰਕੇ ਗੁੱਸੇ ਹੋ ਜਾਂਦੇ ਆ ਮੇਰੀ ਮਾੜੀ ਜੀ ਵੀ ਉਨੀ ਕਿਉਂਗੀ ਬਾਈ ਮੇਰਾ ਪਰਿਵਾਰ ਰੋੜੀ ਕਿਉਂਕਿ ਮੈਂ ਇਕੱਲਾ ਹੀ ਆ ਬਿਲਕੁਲ ਨਰਸੇਟਰੀ ਹਾਂ ਪਹਿਲਾਂ ਹੀ ਉਹ ਚੀਜ਼ ਬਾਈ ਸਾਡਦੇ ਆਈਡੀਆਂ ਵਗੈਰਾ ਸਾਡੇ ਹੱਥ 'ਚ ਇਦਾਂ ਐ ਛੋਟੇ ਸਟੋਰੀ ਵੀ ਦੇਖ ਸਕਦੇ ਆ ਆਈਡੀਆਂ ਸਾਡੇ ਹੱਤਾਂ 'ਚ ਹੀ ਫੜੀਆਂ ਹੋਈਆਂ ਉਹ ਵੀ ਉਹ ਹੀ ਮਿਲ ਲੈਂਦੇ ਸਾਂ ਮਿਲਿਆ ਬਾਈ ਮੈਂ ਤੁਹਾਨੂੰ ਮਾੜਾ ਕਰ ਮਿਲਾਂ ਮਾੜਾ ਕਿਤਾ ਤੁਹਾਨੂੰ ਤਾਂ ਬਾਈ ਆਉਣੇ ਤੁਸੀਂ ਉੱਪਰਲੇ ਲੈਵਲ 'ਤੇ ਆਸੀ ਤਾਂ ਅਵਾਰਡ ਵੀ ਨਹੀਂ ਵੀ ਉਹ ਕਰਦੇਗਾ ਉਹ ਕਰਨ ਸਰਕਾਰ ਵਾਲੇ ਸਾਨੂੰ ਉਹ ਅਗਲੇ ਵਿਹਾਂ ਤੇ ਆ ਜੀ ਉਹ ਨਹੀਂ ਬਾਈ ਜੀ ਜੀ ਵਾਲੇ ਅਵਾਰਡ ਦੇਣਾ ਸੀ ਅਸੀਂ ਥੋੜਾ ਨਾ ਰੱਖਿਆ ਹੁਣ ਤਾਲ ਮਿਲਕਦਾ ਜਾਂਦਾ ਨਹੀਂ ਯਾਰ ਫਿਰ ਅਸੀਂ ਫੇਰ ਹਾਰ ਕੇ ਹੋਰ ਨੂੰ ਦਬਾਇਆ ਉੱਥੇ ਲਾਓ ਯਾਰ ਅਬ ਬਾਈ ਲਾਓ ਯਾਰ ਅੱਛਾ ਅੱਛਾ ਜਿੰਨੂ ਕਹੀਂ ਇਹਨਾਂ ਤੇ ਕੇ ਸਰਪੰਚ ਨੇ ਲਿਆਉ ਦੇ ਜਿੰਨੂ ਨੂੰ ਲਾਉਂਦੇ ਚੇਪ ਲਾ ਲਾ ਟੱਪੂ ਇਹ ਪ੍ਰੋਫੈਸ਼ਨਲ ਦਾ ਮੇਰਾ ਆ